ਚੰਗਾ ਨਹੀਂ ਲੱਗਦਾ।
ਮੇਰਾ ਵੀਰ, ਜਾਓ ਘਰੇ, ਠੀਕ ਹੈ?
ਮੇਰਾ ਵੀਰ, ਚੱਲੇ ਆਂ ਅਸੀਂ, ਮਨਾ ਨਹੀਂ ਕਰਦੇ।
ਹਾਂ, ਚਲੋ ਘਰੇ।
ਹਾਂਜੀ।
Happy New Year, Happy New Year.
ਬਹੁਤ ਹੀ ਪਿਆਰ ਪਿਆਰੇ ਤਰੀਕੇ ਨਾਲ ਵੱਡੇ ਅਫਸਰਾਂ ਵੱਲੋਂ ਕਿਹਾ ਜਾ ਰਿਹਾ ਵਾ, ਸਿੰਘ ਸਾਹਿਬ, ਤੁਸੀਂ ਘਰੇ ਪਹੁੰਚੋ, ਆਪਣਾ ਨਵਾਂ ਸਾਲ ਆਪਣੀ ਫੈਮਿਲੀ ਦੇ ਨਾਲ ਮਨਾਓ।
आप भी एंजॉय करो जी। ए, आ जाओ, मैं ड्राइव करूँ तुमको, मैं लेके जाऊँ।
ਲਾਈਵ ਤਸਵੀਰਾਂ ਹੀ ਦਿਖਾ ਰਹੇ ਹਾਂ ਜੋ ਕਿ ਅਫਸਰਾਂ ਦੇ ਮੋਹਰੇ ਜੋ ਕਿ ਅਫਸਰਾਂ ਨੂੰ ਸਮਝਾ ਰਹੇ ਨੇ ਕਿ ਅਫਸਰ ਇਹਨਾਂ ਤੱਕ ਕਹਿ ਰਹੇ ਆਪਾਂ ਤੁਹਾਨੂੰ ਘਰੇ ਤੱਕ ਡ੍ਰੌਪ ਕਰ ਰਹੇ ਹਾਂ। ਲਾਈਵ ਤਸਵੀਰਾਂ ਹੀ ਦੇਖ ਰਹੇ ਹੋ।
ਭਾਜੀ, ਅਸੀਂ ਭਾਜੀ ਨਹੀਂ ਮੰਨਦੇ, ਉਹ ਨਹੀਂ ਗੱਲ। ਮਨਿੰਦਰ ਨਾਂ ਹੈ।
ਮਨਿੰਦਰ, ਸਹੀ। ਚਲੋ ਬੈਠੋ, ਘਰੇ ਜਾਓ ਆਪਣੇ। ਘਰੇ ਜਾਓ ਬਸ। ਘਰੇ ਜਾਕੇ ਤੁਮ एंजॉय करो।
ਮਨਿੰਦਰ ਜੀ, ਚਲੋ ਜੀ, ਮਨਿੰਦਰ ਜੀ।
ਚਲੋ, ਚਲੋ।
ਚਲੋ ਘਰ ਚਲੋ। ਕਿਸੇ ਨੂੰ ਨਹੀਂ ਕਹਿਣਾ। ਆਇਆ ਵੀਰ ਮੇਰਾ, ਤੂੰ ਵੀ ਪੱਗ ਬੰਨ੍ਹੀ ਹੈ।
ਭਾਜੀ, ਚਲੋ।
ਆਇਆ ਭਰਾਵਾ।
ਜੋੜ ਕੇ ਬੇਨਤੀ ਹੈ, ਚੱਲ ਜਾਓ।
ਪੁਲਿਸ ਵੱਲੋਂ ਜੋ ਕਿ ਰਿਕੁਐਸਟ ਕੀਤੀ ਜਾ ਰਹੀ ਹੈ, ਹਜੇ ਵੀ ਰਿਕੁਐਸਟ ਕੀਤੀ ਜਾ ਰਹੀ ਹੈ ਜੋ ਕਿ ਆਲਾ
ये मेरी मासी का लड़का, बात कर रहे हैं।
खड़े हो इधर।
वो सर बात कर रहे हैं, मासी का लड़का है।
इधर क्यों करनी है? हो गया ना।
ਚੰਗਾ ਨਹੀਂ ਲੱਗਦਾ।
ਮੇਰਾ ਵੀਰ, ਜਾਓ ਘਰੇ, ਠੀਕ ਹੈ?
ਮੇਰਾ ਵੀਰ, ਚੱਲੇ ਆਂ ਅਸੀਂ, ਮਨਾ ਨਹੀਂ ਕਰਦੇ।
ਹਾਂ, ਚਲੋ ਘਰੇ।
ਹਾਂਜੀ।
Happy New Year, Happy New Year.
ਹਾਂ ਸਰ, 2032 ਨਵੀਂ ਸ਼ੁਰੂਆਤ ਹੋ ਗਈ, ਕਿੱਦਾਂ ਦਾ ਮਾਹੌਲ ਰਿਹਾ? ਪੀਪੀਆਰ ਮਾਲ ਦੇ ਵਿੱਚ ਕਾਫੀ ਹੁੱਲੜਬਾਜ਼ੀ ਵੀ ਪਹਿਲੇ ਹੁੰਦੀ ਸੀ, ਹੁਣ ਮਾਹੌਲ ਕਿੱਦਾਂ ਰਿਹਾ ਸਾਰਾ?
ਬਿਲਕੁਲ ਸ਼ਾਂਤੀਪੂਰਨ ਰਿਹਾ ਜੀ। ਜਿਹੜੇ ਯੰਗਸਟਰ ਸੀਗੇ, ਉਹਨਾਂ ਨੇ ਆਪਣੇ ਤਰੀਕੇ ਨਾਲ ਇੰਜੋਏ ਕੀਤਾ, ਜਿਹੜੀਆਂ ਫੈਮਿਲੀ ਸੀਗੀਆਂ, ਉਹਨਾਂ ਨੇ ਆਪਣੇ ਤਰੀਕੇ ਨਾਲ ਇੰਜੋਏ ਕੀਤਾ। ਬਿਲਕੁਲ ਸ਼ਾਂਤੀਪੂਰਨ ਮਾਹੌਲ ਰਿਹਾ। ਉਹ ਨਵਾਂ ਸਾਲ ਚੜ੍ਹ ਚੁੱਕਿਆ ਔਰ ਸਾਰੇ ਇੱਕ ਦੂਜੇ ਨੂੰ ਵਧਾਈਆਂ ਦੇ ਕੇ ਜਾ ਰਹੇ ਨੇ।
ਕੀਤਾ ਕਿ ਹੁੱਲੜਬਾਜ਼ੀ ਜਿਹੜੇ ਕਰਦੇ ਸੀਗੇ, ਹੁਣ ਕਾਫੀ ਫਰਕ ਨਜ਼ਰ ਆ ਰਿਹਾ। ਫੈਮਿਲੀਜ਼ ਵੀ ਘੁੰਮ ਰਹੀਆਂ, ਆਪਣੇ ਪਰਿਵਾਰ ਨਾਲ ਲੈ ਕੇ ਘੁੰਮ ਰਿਹਾ। ਕਿੱਦਾਂ ਦਾ ਤੁਹਾਨੂੰ ਰਿਸਪੌਂਸ ਮਿਲ ਰਿਹਾ ਇੱਥੇ ਫੈਮਿਲੀਜ਼ ਦਾ?
ਲੋਕਾਂ ਤੋਂ ਅੱਛਾ ਰਿਸਪੌਂਸ ਮਿਲਦਾ ਜੀ। ਜਿਹੜੇ ਪਹਿਲਾਂ ਨਹੀਂ ਫੈਮਿਲੀ ਨਾਲ ਆ ਪਾ ਰਹੇ ਸੀ, ਉਹ ਹੁਣ ਸਾਰੇ ਆਪਣੀ ਫੈਮਿਲੀ ਨਾਲ ਆ ਕੇ ਇੰਜੋਏ ਕਰਦੇ ਆ। ਉਹਨਾਂ ਨੂੰ ਉਹਨਾਂ ਦੇ ਵੱਲੋਂ ਅੱਛਾ ਰਿਸਪੌਂਸ ਮਿਲਦਾ।
ਸ਼ੋਪ ਦੀ ਟਾਈਮਿੰਗ ਵਗੈਰਾ ਕਿੰਨੇ ਵਜੇ, ਕਿੰਨੇ ਵਜੇ, ਕਿੰਨੇ ਵਜੇ ਤੱਕ ਹੈ?
ਵੈਸੇ ਰੂਟੀਨ ਚ 12 ਵਜੇ ਹੁੰਦੀ ਹੈ ਜੀ, ਪਰ ਕਿਉਂਕਿ ਟਰਨਓਵਰ ਹੀ 12 ਵਜੇ ਹੋਇਆ ਤੇ ਇਸ ਕਰਕੇ 15-20 ਮਿੰਟ ਮੈਕਸਿਮਮ, ਅੱਧਾ ਘੰਟਾ, ਜਦ ਤੱਕ ਵਾਈਂਡ ਅਪ ਨਹੀਂ ਹੁੰਦਾ। ਉਹ ਅਨਾਉਂਸਮੈਂਟਸ ਕਰਤੀਆਂ ਗਈਆਂ, ਉਹਨਾਂ ਨੂੰ ਦੱਸਤਾ।
ਕੀ ਮੈਸੇਜ ਦੇਣਾ ਚਾਹੁੰਦੇ ਨਵੇਂ ਸਾਲ ਦੁਨੀਆ ਨੂੰ?
ਇਹੀ ਹੈ ਜੀ ਕਿ ਨਵਾਂ ਸਾਲ ਸਾਰਿਆਂ ਵਾਸਤੇ ਚੰਗਾ ਔਰ ਖੁਸ਼ੀਆਂ ਭਰਿਆ ਆਵੇ ਔਰ ਸਾਰੇ ਇਸ ਨੂੰ ਆਪਣੇ ਕਾਨੂੰਨ ਦੇ ਦਾਇਰੇ ਦੇ ਵਿੱਚ ਰਹਿ ਕੇ।